ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਸਾਬਕਾ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਇੱਕ ਵਾਰ ਮੁੜ ਤੋਂ ਵਧਦੀਆਂ ਨਜ਼ਰ ਆ ਰਹੀਆਂ ਨੇ। ਲੰਮੇ ਅਰਸੇ ਤੋਂ ਮਨਪ੍ਰੀਤ ਸਿੰਘ ਬਾਦਲ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਪਹਿਲਾਂ ਜਦੋਂ ਕਾਂਗਰਸ ਦਾ ਪਾਰਟ ਹੁੰਦੇ ਸਨ, ਉਦੋਂ ਵੀ ਕਿਤੇ ਨਾ ਕਿਤੇ ਉਹਨਾਂ ਦੇ ਉੱਤੇ ਸਵਾਲ ਖੜੇ ਹੋਏ। ਉਸ ਤੋਂ ਬਾਅਦ ਫਿਰ ਉਹ ਜਦੋਂ ਭਾਜਪਾ ਦੇ ਵਿੱਚ ਸ਼ਾਮਲ ਹੁੰਦੇ ਨੇ, ਉਸ ਤੋਂ ਬਾਅਦ ਵੀ ਕਿਤੇ ਨਾ ਕਿਤੇ ਉਹਨਾਂ ਦੇ ਉੱਤੇ ਜਿਹੜੇ ਸਵਾਲ ਨੇ ਲਗਾਤਾਰ ਖੜੇ ਹੁੰਦੇ ਨਜ਼ਰ ਆਏ। ਤੇ ਭਾਜਪਾ ਦੇ ਹੀ ਦਿੱਗਜ ਤੇ ਸਾਬਕਾ ਮੰਤਰੀ ਸਰੂਪ ਚੰਦ ਸਿੰਗਲਾ ਦੇ ਵੱਲੋਂ ਹੀ ਮਨਪ੍ਰੀਤ ਸਿੰਘ ਬਾਦਲ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਦੇ ਵਿੱਚ ਇੱਕ ਵਾਰ ਮੁੜ ਤੋਂ ਵਾਧਾ ਕਰ ਦਿੱਤਾ ਗਿਆ। ਸਰੂਪ ਚੰਦ ਸਿੰਗਲਾ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਇਸ ਵਾਰ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਉਸ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਸਿਹਤ ਸਹੀ ਨਾ ਹੋਣ ਕਰਕੇ ਚੋਣ ਪ੍ਰਚਾਰ ਦੇ ਵਿੱਚ ਨਹੀਂ ਨੇ, ਪਰੰਤੂ ਜਿਹੜੇ ਉਹਨਾਂ ਦੇ ਵਰਕਰ ਨੇ, ਜਿਹੜੇ ਉਹਨਾਂ ਦੇ ਸਮਰਥਕ ਨੇ, ਉਹ ਵੀ ਕਿਤੇ ਨਾ ਕਿਤੇ ਚੋਣ ਪ੍ਰਚਾਰ ਦੇ ਵਿੱਚ ਨਹੀਂ ਖੜੇ ਹੁੰਦੇ ਨਜ਼ਰ ਆ ਰਹੇ। ਤੇ ਉਹਨਾਂ ਦੇ ਵੱਲੋਂ ਇੱਕ ਲੈਟਰ ਵੀ ਕੱਢਿਆ ਗਿਆ ਤੇ ਸਾਫ਼ ਤੌਰ ਤੇ ਕਿਹਾ ਗਿਆ ਮਨਪ੍ਰੀਤ ਸਿੰਘ ਬਾਦਲ ਨੂੰ ਕਿ ਜਿਹੜੇ ਤੁਹਾਡੇ ਸਮਰਥਕ ਨੇ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਇਹ ਗੱਲ ਕਹੀ ਜਾ ਰਹੀ ਹੈ ਕਿ ਜਦੋਂ ਤੱਕ ਮਨਪ੍ਰੀਤ ਸਿੰਘ ਬਾਦਲ ਦਾ ਕੋਈ ਇਸ਼ਾਰਾ ਨਹੀਂ ਹੁੰਦਾ, ਉਹ ਉਦੋਂ ਤੱਕ ਚੋਣ ਅਖਾੜੇ ਦੇ ਵਿੱਚ ਨਹੀਂ ਤੁਰਦੇ। ਤੇ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਭਾਜਪਾ ਹਾਈਕਮਾਨ ਦੇ ਵੱਲੋਂ ਸਿੱਧਾ ਇਸ਼ਾਰਾ ਕੀਤਾ ਗਿਆ ਕਿ ਇਸ ਸੀਟ ਦੇ ਉੱਤੇ ਫਤਿਹ ਹਰ ਹਾਲਤ ਦੇ ਵਿੱਚ ਹਾਸਲ ਕਰਨੀ ਹੈ। ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਲੀਡਰ ਇਸ ਚੋਣ ਅਖਾੜੇ ਦੇ ਵਿੱਚ ਨਹੀਂ ਨੇ, ਖਾਸ ਕਰਕੇ ਮਨਪ੍ਰੀਤ ਸਿੰਘ ਬਾਦਲ ਦਾ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਸਿਹਤਯਾਬੀ ਹੋਣ ਕਰਕੇ ਉਹ ਚੋਣ ਅਖਾੜੇ ਦੇ ਵਿੱਚ ਨਹੀਂ ਨੇ, ਪਰੰਤੂ ਉਹਨਾਂ ਨੂੰ ਹਵਾਲਾ ਦਿੱਤਾ ਗਿਆ ਕਿ ਜਿਹੜੇ ਤੁਹਾਡੇ ਸਮਰਥਕ ਨੇ ਉਹਨਾਂ ਨੂੰ ਅਪੀਲ ਕੀਤੀ ਜਾਵੇ ਤਾਂ ਕਿ ਇਸ ਸੀਟ ਦੇ ਉੱਤੇ ਫਤਿਹ ਹਾਸਲ ਕੀਤੀ ਜਾ ਸਕੇ। ਹਾਲਾਂਕਿ ਸਰੂਪ ਚੰਦ ਸਿੰਗਲਾ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਮਨਪ੍ਰੀਤ ਸਿੰਘ ਬਾਦਲ ਦੇ ਖਿਲਾਫ ਜਿਹੜੀ ਸ਼ਿਕਾਇਤ ਦਿੱਤੀ ਗਈ ਸੀ ਵਿਜੀਲੈਂਸ ਨੂੰ, ਉਹ ਵੀ ਉਹਨਾਂ ਦੇ ਵੱਲੋਂ ਹੀ ਦਿੱਤੀ ਗਈ ਸੀ। ਤੇ ਉਦੋਂ ਵੀ ਕਿਤੇ ਨਾ ਕਿਤੇ ਬਠਿੰਡਾ ਦੇ ਵਿੱਚ ਜਿਹੜੀ ਭਾਜਪਾ ਹੈ ਉਹ ਦੋ ਫਾੜ ਹੁੰਦੀ ਨਜ਼ਰ ਆ ਰਹੀ ਸੀ, ਪਰੰਤੂ ਹੁਣ ਮਨਪ੍ਰੀਤ ਸਿੰਘ ਬਾਦਲ ਨੂੰ ਜਦੋਂ ਦਿਲ ਦਾ ਦੌਰਾ ਪੈ ਜਾਂਦਾ, ਉਸ ਤੋਂ ਬਾਅਦ ਉਹ ਹਸਪਤਾਲ ਦੇ ਵਿੱਚ ਦਾਖਲ ਹੁੰਦੇ ਨੇ, ਉਸ ਤੋਂ ਬਾਅਦ ਹੁਣ ਉਹ ਘਰੇ ਆਰਾਮ ਕਰ ਰਹੇ ਨੇ। ਤੇ ਸਰੂਪ ਚੰਦ ਸਿੰਗਲਾ ਦੇ ਵੱਲੋਂ ਇੱਕ ਜਿਹੜਾ ਫਰਮਾਨ ਹੈ, ਇੱਕ ਜਿਹੜਾ ਲੈਟਰ ਹੈ ਉਹ ਕੱਢ ਦਿੱਤਾ ਗਿਆ ਤੇ ਉਸ ਦੇ ਵਿੱਚ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਮਨਪ੍ਰੀਤ ਸਿੰਘ ਬਾਦਲ ਦਾ ਨਾਂ ਲੈ ਕੇ ਕਿ ਮਨਪ੍ਰੀਤ ਸਿੰਘ ਬਾਦਲ ਜਿਹੜੇ ਆਪਣੇ ਸਮਰਥਕ ਨੇ ਉਹਨਾਂ ਨੂੰ ਅਪੀਲ ਕਰਨ ਤਾਂ ਕਿ ਭਾਜਪਾ ਇਸ ਸੀਟ ਦੇ ਉੱਤੇ ਫਤਿਹ ਹਾਸਲ ਕਰ ਸਕੇ। ਹੋਰ ਕੀ ਕੁਝ ਕਹਿਣਾ ਹੈ ਸਰੂਪ ਚੰਦ ਸਿੰਗਲਾ ਦਾ, ਉਹ ਵੀ ਸੁਣ ਲੈਂਦੇ ਹਾਂ।
ਦੇਖੋ, ਮਨਪ੍ਰੀਤ ਸਿੰਘ ਬਾਦਲ ਪੁਰਾਣੇ ਨੇਤਾ ਰਹੇ ਆ ਔਰ ਉਹਨਾਂ ਨੇ ਪਿੱਛੇ ਦਿੱਲੀ ਜਾ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਅਮਿਤ ਸ਼ਾਹ ਜੀ ਦੇ ਨਾਲ ਮੀਟਿੰਗ ਕਰਕੇ ਸ਼ਾਮਲ ਹੋਏ ਸੀਗੇ ਤੇ ਉੱਥੇ ਉਹ ਯਕੀਨ ਦਵਾਇਆ ਕਿ ਆਇਆ ਸੀ ਕਿ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਆਪਣਾ ਪੂਰਾ ਸਹਿਯੋਗ ਕਰਾਂਗੇ। ਤੇ ਹੁਣ ਜਿਹੜੀ ਇਲੈਕਸ਼ਨ ਚੱਲ ਰਹੀ ਆ, ਇਲੈਕਸ਼ਨ ਮੈਂ ਕਹਿ ਸਕਦਾ ਕਿ ਪੂਰੇ ਉਸ ਮੋਡ ਦੇ ਵਿੱਚ ਹੈ ਜਿਹਦੇ ਵਿੱਚ ਇੱਕ ਇੱਕ ਸਕਿੰਟ, ਇੱਕ ਇੱਕ ਮਿੰਟ ਤੇ ਇੱਕ ਇੱਕ ਆਦਮੀ ਸਹਾਈ ਹੁੰਦਾ। ਤਾਂ ਉਸ ਲਈ ਸਾਨੂੰ ਜਿੱਤ ਯਕੀਨੀ ਕਰਨ ਲਈ ਜ਼ਰੂਰਤ ਸੀ ਕਿ ਮਨਪ੍ਰੀਤ ਨਾਲ ਜੁੜੇ ਹੋਏ ਕੁਝ ਲੋਕ, ਜੋ ਸਾਬਕਾ ਮੇਅਰ ਰਮਨ ਸ਼੍ਰੀਮਤੀ ਰਮਨ ਜੀ ਤੇ ਉਹਨਾਂ ਦੇ ਨਾਲ ਛੇ ਸੱਤ ਕਾਉਂਸਲਰ ਜਿਹੜੇ ਜਿਨ੍ਹਾਂ ਨਾਲ ਰਾਬਤਾ ਕੀਤਾ ਗਿਆ, ਤੇ ਉਹ ਕਹਿੰਦੇ ਅਸੀਂ ਸਰਦਾਰ ਮਨਪ੍ਰੀਤ ਸਿੰਘ ਜੀ ਬਾਦਲ ਦੀ ਆਦੇਸ਼ ਦੀ ਉਡੀਕ ਕਰ ਰਹੇ ਹਾਂ, ਤੇ ਮੈਂ ਉਹ ਆਦੇਸ਼ ਵਾਸਤੇ ਇੱਕ ਉਹਨਾਂ ਨੂੰ ਲੈਟਰ ਭੇਜਿਆ ਕਿ ਤੁਸੀਂ ਜਲਦੀ ਆ ਕੇ ਉਹਨਾਂ ਨਾਲ ਰਾਬਤਾ ਕਾਇਮ ਕਰਾਓ ਤਾਂ ਕਿ ਭਾਰਤੀ ਜਨਤਾ ਪਾਰਟੀ ਦੀ ਚੋਣ ਮੁਹਿੰਮ ਨੂੰ ਹੋਰ ਵਧਾਇਆ ਜਾ ਸਕੇ।
ਉਮੀਦਵਾਰ ਜਿਹੜੇ ਤੁਸੀਂ ਕੌਂਸਲਰਾਂ ਦੀ ਗੱਲ ਤਾਂ ਕਾਂਗਰਸੀ ਕੌਂਸਲਰ ਨੇ ਜੀ।
ਉਹ ਚਾਹੇ ਕਾਂਗਰਸੀ ਕਾਂਗਰਸ ਦਾ, ਪਹਿਲਾਂ ਮਨਪ੍ਰੀਤ ਬਾਦਲ ਜਦੋਂ ਕਾਂਗਰਸ ਦੇ ਵਿੱਚ ਸੀ, ਉਹ ਕਾਂਗਰਸ ਦੇ ਨਾਲ ਸੀਗੇ, ਤੇ ਜਦੋਂ ਇੱਕ ਨੇਤਾ ਆ ਜਾਂਦਾ ਤਾਂ ਉਹਦੇ ਆਪਣੇ ਆਪ ਹੀ ਸਾਰੇ ਆ ਜਾਂਦੇ ਆ, ਕਿਉਂਕਿ ਕਾਂਗਰਸ ਨੇ ਤਾਂ ਉਹਨੂੰ ਕੱਢਤਾ ਸੀਗਾ, ਮੇਅਰ ਨੂੰ ਵੀ
ਠੀਕ ਹੈ ਜੀ।
ਸਿੰਗਲਾ ਸਾਹਿਬ ਸਿੰਗਲਾ ਸਾਹਿਬ, ਹੁਣ ਤੱਕ ਤਾਂ ਆ ਜਾਣੇ ਚਾਹੀਦੇ ਸੀਗੇ ਕਿਉਂਕਿ ਬਹੁਤ ਦੇਰ ਹੋ ਗਈ ਉਹਨਾਂ ਨੂੰ ਜੁਆਇਨ ਕੀਤੇ ਹੋਏ।
ਕੱਢਤਾ ਸੀਗਾ ਉਦੋਂ, ਇਸ ਕਰਕੇ। ਹਾਂ, ਮੈਂ ਤਾਂ ਮੈਂ ਤਾਂ ਆਪ ਕਹਿੰਦਾ ਕਿ ਹੁਣ ਤੱਕ, ਕਿਉਂਕਿ ਬਹੁਤ ਵੱਡੇ ਲੀਡਰ ਆ ਭਾਰਤੀ ਜਨਤਾ ਪਾਰਟੀ ਦੇ, ਹੁਣ ਤੱਕ ਉਹਨਾਂ ਨੇ ਆਪਦੇ ਕੰਮ ਤੇ ਲੱਗ ਜਾਣਾ ਚਾਹੀਦਾ ਸੀਗਾ।
ਕੀ ਕਾਰਨ ਲੱਗਦਾ ਤੁਹਾਨੂੰ ਕਿ ਜਿਹੜਾ ਨਹੀਂ ਅੱਜ ਤੱਕ ਆ ਰਹੇਗੇ, ਕਿਉਂ ਮਿਸ ਕਰ ਰਹੇ ਨੇ ਉਹ?
ਕਿ ਇੱਕ ਅੱਧੇ ਦੇ ਇੱਕ ਅੱਧੇ ਦਿਨ ਚ ਪਤਾ ਲੱਗ ਜਾਏਗਾ ਆਪਾਂ ਨੂੰ ਕਿ ਕੀ ਕਾਰਨ ਹੈ, ਕਿਉਂ ਨਹੀਂ ਆ ਰਹੇ, ਕਿਉਂਕਿ ਮੈਂ ਲੈਟਰ ਪਾਇਆ, ਉਹਦਾ ਰਿਸਪਾਂਸ ਤਾਂ ਆਊਗਾ ਹੀ ਆਊਗਾ। ਨਹੀਂ
ਅ, ਸਮਾਂ ਸ- ਤੈਅ ਕੀਤਾ ਗਿਆ ਵੀ ਕਿੰਨੇ ਕੁ ਦਿਨਾਂ ਚ ਉਹਨਾਂ ਨੂੰ ਕਿਹਾ ਵੀ ਤੁਸੀਂ
ਨਹੀਂ, ਸਮੇਂ ਮੈਂ ਤਾਂ ਇਮੀਡੀਏਟਲੀ ਕਿਹਾ ਜੀ, ਇਮੀਡੀਏਟਲੀ ਤੁਸੀਂ ਕਰੋ, ਮੇਲ ਪਾਈ ਹੈ ਜਿਹੜੀ ਇਮੀਡੀਏਟਲੀ ਜਿਹੜਾ ਹੈਗਾ।
ਅੱਛਾ,
ਜੇਕਰ ਉਹ ਨਹੀਂ ਆਉਂਦੇ, ਕੋਈ ਕਾਰਵਾਈ ਵੀ ਤੁਹਾਡੇ ਵੱਲੋਂ ਪਾਰਟੀ ਵੱਲੋਂ ਕੀਤੀ ਜਾਂਦੀ? ਤੁਸੀਂ ਪ੍ਰਧਾਨ ਹੋ ਇੱਕ ਨਾਤੇ।
ਮੈਂ ਇੱਥੋਂ ਦੇ ਪ੍ਰਧਾਨ ਹਾਂ, ਪਰ ਜੋ ਵੀ ਮੈਂ ਕਹਿ ਸਕਦਾ ਕਿ ਪਾਰਟੀ ਦਾ ਅਨੁਸ਼ਾਸਨ ਹੈ, ਉਸ ਅਨੁਸ਼ਾਸਨ ਦੇ ਨਾਲ ਜੇ ਕੋਈ ਪਾਰਟੀ ਵਿਰੋਧੀ ਕਾਰਵਾਈਆਂ ਕਰੇਗਾ ਤਾਂ ਉਹਦੇ ਵਾਸਤੇ ਫਿਰ ਜਿਹੜਾ ਹੈਗਾ ਅਸੀਂ ਜ਼ਰੂਰ ਆਪਦੇ ਹਾਈ ਕਮਾਂਡ ਨੂੰ ਲਿਖਾਂਗੇ।
ਤੁਹਾਨੂੰ ਲੱਗਦਾ ਪਾਰਟੀ ਵਿਰੋਧੀ ਕਾਰਵਾਈ ਹੈ ਜਿਹੜੇ ਮੁਹਿੰਮ 'ਚ ਨਹੀਂ ਆ ਰਹੇ?
ਬਿਲਕੁਲ, ਔਰ ਜਿਹੜੇ ਹਾਂਜੀ ਪੂਰਾ ਮਹਿਸੂਸ ਹੋ ਰਿਹਾ ਜੀ, ਮਹਿਸੂਸ ਹੋਣ ਵਾਲੀ ਗੱਲ ਹੈ।
ਮਹਿਸੂਸ ਹੋ ਰਿਹਾ ਮਹਿਸੂਸ ਹੋ ਰਿਹਾ ਜੀ?
ਜਿਹੜੇ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਹੋਏ ਨੇ ਤੇ ਭਾਰਤੀ ਜਨਤਾ ਪਾਰਟੀ ਨਹੀਂ ਆ ਰਹੇ, ਤਾਂ ਉਹ ਮਹਿਸੂਸ ਹੋਣਾ ਸਭ ਤੋਂ ਵੱਡੀ ਸੁਭਾਵਿਕ ਗੱਲ ਹੈ।
ਧੰਨਵਾਦ, ਧੰਨਵਾਦ।